ਸਾਹਿਬ ਕੁਦਰਤ ਕਾਉਣ ਬੀਚਾਰਾ ਮਨ ਤਨ ਸੀਤਲ ਗੁਰਦਰਸ਼ ਦੇਖੇ ਨਾਨਕ ਨਾਮ ਆਧਾਰਾ ਸਾਰਗ ਮਹੱਲਾ ਪੰਜਵਾਂ ਅਸ਼ਟਪਦੀ ਘਰ ਛੇਵਾ ਏਕ ਓ ਅੰਕਾਰ ਸਤਗੁਰ ਪ੍ਰਸਾਦ ਅਗਮ ਅਗਾਦ ਸੁਨਹੁ ਜਨ ਕਥਾ ਪਾਰ ਬ੍ਰਹਮ ਕੀ ਅਚਰਜ ਸਭਾ ਰਹਾਉ ਸਦਾ ਸਦਾ ਸਤਗੁਰ ਨਮਸ਼ਕਾਰ ਗੁਰ ਕਿਰਪਾ ਤੇ ਗੁਣ ਗਾਏ ਅਪਾਰ ਮਨ ਭੀਤਰ ਹੋਵੇ ਪ੍ਰਗਾਸ ਗਿਆਨ ਅੰਜਨ ਅਗਿਆਨ ਬਨਾਸ ਮਿਤ ਨਾਹੀ ਜਾਂ ਕਾਬਿ ਸਥਾਰ ਸੋਭਾ ਤਾਂ ਕੀ ਅપર ਅਪਾਰ ਅਨਕ ਰੰਗ ਜਾਕੇ ਗਨੇ ਨਾ ਜਾਹੇ ਸੋਗ ਹਰਖ ਦੋ ਹੂੰ ਮੈਂ ਨਾਹੀ ਅਨਕ ਬ੍ਰਹਮੇ ਜਾਕੇ 베ਦ ਧੁਨ ਕਰਹਿ ਅਨਕ ਮਹੇਸ਼ ਬੈਸ ਧਿਆਨ ਧਰਹਿ ਅਨਕ ਪੁਰਖ ਅਨਸਾ ਅਵਤਾਰ ਅਨਕ ਇੰਦਰ ਊਭੇ ਦਰਬਾਰ ਅਨਕ ਪਵਨ ਪਾਵਕ ਅਰਨੀਰ ਅਨਕ ਰਤਨ ਸਾਗਰ ਦਦ ਖੀਰ ਅਨਕ ਸੂਰ ਸਸੀ ਅਰ ਨਖਿਆਤ ਅਨਕ ਦੇਵੀ ਦੇਵਾ ਬਹੁ ਭਾਤ ਅਨਕ ਬਸਦਾ ਅਨਕ ਕਾਮ ਤੀਨ ਅਨਕ ਪਾਰ ਜਾਤ ਅਨਕ ਮੁਖਬੀਨ ਅਨਕ ਆਕਾਸ ਅਨਕ ਪਾਤਾਲ ਅਨਕ ਮੁਖੀ ਜਪੀਐ ਗੋਪਾਲ ਅਨਕ ਸਾਸਤਰ ਸਿਮਰਤ ਪੁਰਾਨ ਅਨਕ ਜੁਗਤ ਹੋਵਤ ਬਖੀਾਨ ਅਨਕ ਸਰੋਤੇ ਸੁਨਹਿ ਨਿਧਾਨ ਸਰਬਜੀ ਪੂਰਨ ਭਗਵਾਨ ਅਨਕ ਧਰਮ ਅਨਕ ਕੁਮੇਰ ਅਨਕ ਵਰਨ ਅਨਕ ਕਨਕ ਸੁਮੇਰ ਅਨਕ ਸੇਖ ਨਵ ਤਨ ਨਾਮਲੇ ਪਾਰ ਬ੍ਰਹਮ ਕਾਇ ਅੰਤਨਾ ਤੇ ਅਨਕ ਪੁਰਿਆ ਅਨਕ ਤਹਿ ਖੰਡ ਅਨਕ ਰੂਪ ਰੰਗ ਬ੍ਰਹਮੰਡ ਅਨਕ ਬਨਾ ਅਨਕ ਫਲ ਮੂਲ ਆਪਹਿ ਸੂਖ ਮੇ ਆਪਹਿ ਅਸਥੂਲ ਅਨਕ ਜੁਗਾਦ ਦਿਨਸ ਅਰ ਰਾਤ ਅਨਕ ਪਰਲੋ ਅਨਕ ਉਤਪਾਤ ਅਨਕ ਜੀ ਜਾਕੇ ਗ੍ਰਹਿ ਮਾਹੀ ਰਮਤਿ ਰਾਮ ਪੂਰਨ ਸਰਬ ਠਾਈ ਅਨਕ ਮਾਇਆ ਜਾਂ ਕੀ ਲਖੀ ਨਾ ਜਾਏ ਅਨਕ ਕਲਾ ਖੇਲੇ ਹਰ ਰਾਏ ਅਨਕ ਧੁਨਤ ਲਲਤ ਸੰਗੀਤ ਅਨਕ ਗੁਪਤ ਪ੍ਰਗਟੇ ਤਹ ਕੀਤ ਸਭ ਤੇ ਊਚ ਭਗਤਾਂ ਕੈ ਸੰਗ ਆਠ ਪੈਰ ਗੁਣ ਗਾਵਹਿ ਰੰਗ ਅਨਕ ਅਨਾਹਦ ਆਨੰਦ ਚੁਣਕਾਰ ਵਾ ਰਸ ਕਾ ਕਸ਼ ਅੰਤ ਨਾ ਪਾਰ ਸਤ ਪੁਰਖ ਸਤ ਸਥਾਨ ਪੂਜਤੇ ਊਚ ਨਿਰਮਲ ਨਿਰਵਾਨ ਆਪਣਾ ਕੀਆ ਜਾਣੈ ਆਪ ਆਪੇ ਘਟ ਘਟ ਰਹਿਓ ਬਿ ਆਪ ਕਿਰਪਾ ਨਿਧਾਨ ਨਾਨਕ ਦਿਆਲ ਜਿਨ ਜਪਿਆ ਨਾਨਕ ਤੇ ਭਏ ਨਿਹਾਲ ਸਾਰੰਗ ਸੰਤ ਮਹੱਲਾ ਪੰਜਵਾਂ ਇਕ ਓੰਕਾਰ ਸਤਿਗੁਰ ਪ੍ਰਸਾਦ ਸਭ ਦੇਖੀਐ ਅਨਪਹਿ ਕਾ ਦਾਤਾ ਕਟ ਕਟ ਪੂਰਨ ਹੈ ਅਲਪਾਤਾ ਕਟ ਕਟ ਪੂਰਨ ਕਰ ਬਿਸਥੀਰਨ ਜਲ ਤਰੰਗ ਸਿਉ ਰਚਨ ਕੀਆ ਹਬ ਰਸ ਮਾਣੇ ਭੋਗ ਘਟਾਣੇ ਆਨ ਨਾ ਬੀਆ ਕੋਥੀਆ ਹਰ ਰੰਗੀ ਇਕ ਰੰਗੀ ਠਾਕੁਰ ਸੰਤ ਸੰਗ ਪ੍ਰਭ ਜਾਤਾ ਨਾਨਕ ਦਰਸ ਲੀਨਾ ਜਿਉ ਜਲ ਮੀਨਾ ਸਭ ਦੇਖੀਐ ਅਨਪੈ ਕਾ ਦਾਤਾ ਕੌਣ ਉਪਮਾ ਦੇਉ ਕਮਨ ਬਡਾਈ ਪੂਰਨ ਪੂਰ ਰਹਿਓ ਸਭ ਥਾਈ ਪੂਰਨ ਮਨ মোহন ਕਟਕਟ ਸੋਹਣ ਜਬ ਖਿੰਚੈ ਤਬ ਛਾਈ ਕਿਉ ਨ ਅਰਦਹੁ ਮਿਲ ਕਰ ਸਾਧੂ ਕਰੀ ਮੁਹ ਤਕ ਬੇਲਾ ਆਈ ਅਰਥ ਦਰਬ ਸਭ ਜੋ ਕਿਸ ਦੀਸੈ ਸੰਗ ਨਾ ਕਛੂ ਹੁ ਜਾਈ ਕਹੋ ਨਾਨਕ ਹਰ ਹਰ ਅਰਾਧੋ ਕਮਨੁ ਕਪਮਾ ਦੇਉ ਕਮਨ ਬਡਾਈ ਪੂਛੋ ਸੰਤ ਮੇਰੋ ਠਾਕੁਰ ਕੈਸਾ ਹਿਉ ਅਰਾਪਉ ਦੇਹੁ ਸੰਦੇਸਾ ਦੇਹੁ ਸੰਦੇਸਾ ਪ੍ਰਭ ਜੀਉ ਕੈਸਾ ਕਹਿ ਮੋਹਨ ਪਰਵੇਸਾ ਅੰਗ ਅੰਗ ਸੁਖਦਾਈ ਪੂਰਨ ਬ੍ਰਹਮਾਈ ਹਾਨੁ თანੰਤਰ ਦੇਸਾ ਵੰਦਨ ਤੇ ਮੁਕਤਾ ਘਟ ਘਟ ਜੁਗਤਾ ਕਹਿ ਨਾ ਸਕੋ ਹਰ ਜੈਸਾ ਦੇਖ ਚਿਰਤ ਨਾਨਕ ਮਨ 모ਹਉ ਪੂਛੈ ਦੀਨ ਮੇਰੋ ठाकुर कैसा कर कृपा ਆਪਣੀ ਪਹਿ ਆਇਆ ਤਨ ਸੁਰਦਾ ਜੇਹ ਚਰਨ ਬਸਾਇਆ ਚਰਨ ਬਸਾਇਆ ਸੰਤ ਸੰਗਾਇਆ ਅਗਿਆਨ ਅੰਧੇਰ ਗਵਾਇਆ ਪਾਇਆ ਪ੍ਰਗਾਸ ਹਿਦੈ ਉਲਾਸ ਪ੍ਰਭ ਲੋੜੀਂਦਾ ਪਾਇਆ ਦੁਖ ਨਾਠਾ ਸੁਖ ਘਰ ਮਹਿ ਊਠਾ ਮਹਾ ਆਨੰਦ ਸਹਜਾਇਆ ਕਹੋ ਨਾਨਕ ਮੈਂ ਪੂਰਾ ਪਾਇਆ ਕਰ ਕਿਰਪਾ ਆਪਣੇ ਪਹਿ ਆਇਆ ਸਾਰੰਗੀ ਵਾਰ ਮਹੱਲਾ ਚੌਥਾ ਰਾਏ ਮਹਿਮੇ ਹਸਨੇ ਕੀ ਧੁਨ ਏਕ ਓੰਕਾਰ ਸਤਿਗੁਰ ਪ੍ਰਸਾਦ ਸਲੋਕ ਮਹੱਲਾ ਦੂਜਾ ਗੁਰ ਕੁੰਜੀ ਪਾਹੁ ਨਿਵਲ ਮਨ ਕੋ ਠਾ ਤਨ ਛਤ ਨਾਨਕ ਗੁਰ ਬਿਨ ਮਨ ਕਾ ਤਾਕ ਨ ਉਗੜੈ ਅਵਰਨਾ ਕੁੰਜੀ ਹੱਥ ਮਹੱਲਾ ਪਹਿਲਾ ਨਾ ਪੀਜੈ ਰਾਗੀ ਨਾ ਦੀ ਬੇਦ ਨਾ ਪੀਜੈ ਸੁਰਤੀ ਗਿਆਨੀ ਜੋ ਨਾ ਪੀਜੈ ਸੋਗੀ ਕੀਤੇ ਰੋਜ ਨਾ ਪੀਜੈ ਰੂਪੀ ਮਾਲੀ ਰੰਗ ਨਾ ਪੀਜੈ ਤੀਰਤ ਭਵੈ ਨੰਗ ਨਾ ਪੀਜੈ ਦਾਤੀ ਕੀਤਾ ਪੁੰਨ ਨਾ ਪੀਜੈ ਬਾਹਰ ਬੈਠਿਆਂ ਸੁਣ ਨਾ ਪੀਜੈ ਭੇੜ ਮਰਹਿ ਭੇੜ ਸੂਰ ਨਾ ਪੀਜੈ ਕੀਤੇ ਹੋਐ ਧੂੜ ਲੇਖਾ ਲਿਖੀਐ ਮਨ ਕੈ ਭਾਈ ਨਾਨਕ ਪੀਜੈ ਸਾਚੈ ਨਾਹੀ ਮਹੱਲਾ ਪਹਿਲਾ ਨਵ ਸੇਖ ਖਟਕਾ ਕਰੇ ਵਿਚਾਰ ਨਿਸ ਦਿਨ ਉਚਰੈ ਭਾਰ ਅਠਾਰ ਤਿੰਨ ਪੀਅੰਤ ਨਾ ਪਾਇਆ ਤੋਹੇ ਨਾਮ 비 ਹੂਣ ਮੁਕਤ ਕਿਉ ਹੋਏ 나ਬ ਵਸਤ ਬ੍ਰਹਮੈ ਅੰਤ ਨਾ ਜਾਣਿਆ ਗੁਰਮੁਖ ਨਾਨਕ ਨਾਮ ਪਛਾਣਿਆ ਪੌੜੀ ਆਪੇ ਆਪ ਨਿਰੰਜਨਾ ਜਿਨੇ ਆਪ ਉਪਾਇਆ ਆਪੇ ਖੇਲ ਰਚਾਇ온 ਸਭ ਜਗਤ ਸਬਾਇਆ ਤ੍ਰੈ ਗੁਣ ਆਪ ਸਿਰਜਿਐਨ ਮਾਇਆ ਮੋਹ ਵਿਧਾਇਆ ਗੁਰ ਪ੍ਰਸਾਦੀ ਉਬਰੇ ਜਿਨ ਪਾਣਾ ਪਾਇਆ ਨਾਨਕ ਸੱਚ ਵਰਤਦਾ ਸਭ ਸੱਚ ਸਮਾਇਆ ਸ਼ਲੋਕ ਮਹਲਾ ਦੂਜਾ ਆਪੁ ਖਪਾਇ ਨਾਨਕਾਇ ਪੈ ਰਖੈ ਵੇਕ ਮੰਦਾ ਕਿਸ ਨੂੰ ਆਖੀਐ ਜਾਂ ਸਭਨਾ ਸਾਹਿਬ ਏਕ ਸਭਨਾ ਸਾਹਿਬ ਏਕ ਹੈ ਵੇਖੈ ਧੰਦੇ ਲਾਈ ਕਿਸੈ ਥੋੜਾ ਕਿਸੈ ਅਗਲਾ ਖਾਲੀ ਕੋਈ ਨਹੀਂ ਆਵਹਿ ਨੰਗੀ ਜਾਹਿ ਨੰਗੀ ਵਿਚੇ ਕਰਹਿ ਵਿਥਾਰ ਨਾਨਕ ਹੁਕਮ ਨਾ ਜਾਣੀਐ ਅੱਗੇ ਕਾਈ ਕਾਰ ਮਹੱਲਾ ਪਹਿਲਾ ਜਿਨ ਸਥਾਪ ਜੀਆਂ ਕੋ ਭੀਜੈ ਜਿਨ ਸਥਾਪ ਲੈ ਜਾਵੇ ਆਪੇ ਥਾਪ ਉਥਾਪੈ ਆਪੇ ਏਤੇ ਵੇਸ ਕਰਾਵੇ ਜੇਤੇ ਜੀ ਫਿਰਹਿ ਔ ਤੂਤੀ ਆਪੇ ਭਿਖਿਆ ਪਾਵੇ ਲੇਖਾ ਬੋਲਣ ਲੇਖਾ ਚੱਲਣ ਕਾਇਤ ਕੀ ਚਹਿਦਾਵੇ ਮੂਲ ਮਤ ਪਰਵਾਣਾ ਏਹ ਨਾਨਕ ਆਖ ਸੁਣਾਏ ਕਰਨੀ ਉਪਰ ਹੋਏ ਤਪਾਵਸ ਜੇ ਕੋ ਕਹਿ ਕਹਾਏ ਪੌੜੀ ਗੁਰਮੁਖ ਚਲਤ ਰਚਾਏ ਓਨ ਗੁਣ ਪ੍ਰਗਟਿ ਆਇਆ ਗੁਰਬਾਣੀ ਸਦ ਉਚਰੈ ਹਰ ਮਨ ਵਸਾਇਆ ਸਖਤ ਗਏ ਭ੍ਰਮ ਕਟਿਆ ਸਿਵ ਜੋਤ ਜਗਾਇਆ ਜਿਨ ਕੈ ਪੂਤਾ ਪੁੰਨ ਹੈ ਗੁਰਪੁਰਖ ਮਲਾਇ ਨਾਨਕ ਸਹਜੇ ਮਿਲ ਰਹੇ ਹਰ ਨਾਮ ਸੁਮਾਇ ਸਲੋਕ ਮਹੱਲਾ ਦੂਜਾ ਸਾਹ ਚੱਲੇ ਵਣ ਜਾ ਰਿਆ ਲਿਖਿਆ ਦੇਵੈ ਨਾਲ ਲਿਖੇ ਉੱਪਰ ਹੁਕਮ ਹੋਏ ਲਈਐ ਵਸਤ ਸੁਮਹਾਲ ਵਸਤ ਲਈ ਵਣ ਜਾਰੀ ਵੱਖਰ ਬੱਦਾ ਪਾਏ ਕੇ ਇਲਾਹਾ ਲੈ ਚੱਲੇ ਇਕ ਚੱਲੇ ਮੂਲ ਗਵਾਏ ਥੋੜਾ ਕਿਨੈ ਨਾ ਮੰਗੇਉ ਕਿਸ ਕਹੀਐ ਸਾਬਾਸ ਨਦਰ ਤਿੰਨਾ ਕੋ ਨਾਨਕਾ ਜੇ ਸਾਬਤ ਲਾਏ ਰਾਸ ਮਹੱਲਾ ਪਹਿਲਾ ਜੁੜ ਜੁੜ ਵਿਛੜੇ ਵਿਛੜ ਜੁੜੇ ਜੀਵ ਜੀਵ ਮੋਏ ਮੋਏ ਜੀਵੇ ਕੇਤਿਆਂ ਕੇ ਬਾਪ ਕੇਤਿਆਂ ਕੇ ਬੇਟੇ ਕੇਤੇ ਗੁਰ ਚੇਲੇ ਹੋਏ ਆਗੈ ਪਾਛੈ ਗਣਤਨਾ ਆਵੇ ਕਿਆ ਜਾਤੀ ਕਿਆ ਹੁਣ ਹੋਏ ਸਭ ਕਰਨਾ ਕਿਰਤ ਕਰ ਲਿਖੀਐ ਕਰ ਕਰ ਕਰਤਾ ਕਰੇ ਕਰੇ ਮਨਮੁਖ ਮਰੀਐ ਗੁਰਮੁਖ ਤਰੀਐ ਨਾਨਕ ਨਦਰਿ ਨਦਰ ਕਰੇ ਪਾਉੜੀ ਮਨਮੁਖ ਦੂਜਾ ਪਰਮ ਹੈ ਦੂਜੈ ਲੋਭਾਇਆ ਕੂੜ ਕਪਟ ਕਮਾਉਂਦੇ ਕੂੜੋ ਆ ਲਾਇਆ ਪੁੱਤਰ ਕਲਤਰ ਮੋਹ ਹੇਤ ਹੈ ਸਭ ਦੁਖ ਸਬਾਇਆ ਜਮਦਰ ਬਧੇ ਮਾਰੀਐ ਪਰਮ ਹੈ ਪਰਮਾਇਆ ਮਨਮੁਖ ਜਨਮ ਗਵਾਇਆ ਨਾਨਕ ਹਰ ਪਾਇਆ ਸਲੋਕ ਮਹੱਲਾ ਦੂਜਾ ਜਿਨ ਵੜਿਆਈ ਤੇਰੇ ਨਾਮ ਕੀ ਤੇ ਰੱਤੇ ਮਨ ਮਾਹੇ ਨਾਨਕ ਅੰਮ੍ਰਿਤ ਏਕ ਹੈ ਦੂਜਾ ਅੰਮ੍ਰਿਤ ਨਾਹੀ ਨਾਨਕ ਅੰਮ੍ਰਿਤ ਮਨੈ ਮਾਹੇ ਪਾਈਐ ਗੁਰ ਪ੍ਰਸਾਦ ਤਿਨਹੀ ਪੀਤਾ ਰੰਗ ਸਿਉ ਜਿਨ ਕੋ ਲਿਖਿਆ ਆਦ ਮਹੱਲਾ ਦੂਜਾ ਕੀਤਾ ਕਿਆ ਸਲਾਹੀਐ ਕਰੇ ਸੋਏ ਸਲਾਹੀਐ ਨਾਨਕ ਏ ਕੀ ਬਾਹਰਾ ਦੂਜਾ ਦਾਤਾ ਨਹੀਂ ਕਰਤਾ ਸੂਸਲਾਹੀ ਐ ਜਿਨ ਕੀਤਾ ਆਕਾਰ ਦਾਤਾ ਸੂਸਲਾਹੀ ਐ ਜੇ ਸਭ ਸਹਿ ਦੇ ਆਧਾਰ ਨਾਨਕ ਆਪ ਸਦੀਵ ਹੈ ਪੂਰਾ ਜਿਸ ਪੰਡਾਰ ਵੱਡਾ ਕਰ ਸਲਾਹੀ ਐ ਅੰਤ ਨਾ ਪਾਰ ਆਵਾਰ ਪੌੜੀ ਹਰ ਕਾ ਨਾਮ ਨਿਧਾਨ ਹੈ ਸੇਵਿਐ ਸੁਖ ਪਾਈ ਨਾਮ ਨਨੰਜਨੁ ਕੁਚਰਾ ਪਤਸਿਓ ਘਰ ਜਾਈ ਗੁਰਮੁਖ ਬਾਣੀ ਨਾਮ ਹੈ ਨਾਮ ਰਿਦੈ ਵਸਾਈ ਮਤਿ ਪੰਖੇ ਰੂワਸ ਹੋਏ ਸਤਗੁਰੂ ਤਿਆਈ ਨਾਨਕ ਆਪ ਦੇ ਆਲ ਹੋਏ ਨਾਮੇ ਲਿਵ ਲਾਈ ਸ਼ਲੋਕ ਮਹਲਾ ਦੂਜਾ ਤਿਸ ਸਿਓ ਕੈਸਾ ਬੋਲਣਾ ਜੇ ਆਪੇ ਜਾਣੈ ਜਾਣ ਚੀਰੀ ਜਾ ਕੀ ਨਾ ਫਿਰੈ ਸਾਹਿਬ ਸੂ ਪਰਵਾਨ ਚੀਰੀ ਜਿਸ ਕੀ ਚੱਲਣਾ ਮੀਰ ਮਲਕ ਸਾਲਾਰ ਜੋ ਤਿਸ ਭਾਵੇਂ ਨਾਨਕਾ ਸਾਈ ਭਲੀਕਾਰ ਜਿੰਨਾ ਚੀਰੀ ਚੱਲਣਾ ਹੱਥ ਤਿੰਨਾ ਕਿਛ ਨਾਹੀ ਸਾਹਿਬ ਕਾ ਫਰਮਾਨ ਹੋਏ ਉੱਠੇ ਕਰ ਲੈ ਪਾਹੇ ਜੇ ਹਾ ਚੀਰੀ ਲਿਖਿਆ ਤੇ ਹਾ ਹੁਕਮ ਕਮਾਹੇ ਕੱਲੇ ਆਵਹਿ ਨਾਨਕਾ ਸੱਦੇ ਉੱਠੀ ਜਾਹੇ ਮਹੱਲਾ ਦੂਜਾ ਸਿਫਤ ਜਿਨਾ ਕੋ ਬਖਸ਼ੀਐ ਸੇ ਪੂਤੇਦਾਰ ਕੁੰਜੀ ਜਿਨ ਕੋ ਦਿੱਤੀਆ ਤਿਨਾ ਮਿਲੇ ਪੰਡਾਰ ਜਹ ਪੰਡਾਰੀ ਹੂੰ ਗੁਣ ਨਿਕਲਹਿ ਤੇ ਕੀ ਆਹ ਪਰਵਾਨ ਨਦਰ ਤਿਨਾ ਕੋ ਨਾਨਕਾ ਨਾਮ ਜਿਨਾਂ ਨਿਸ਼ਾਨ ਪੌੜੀ ਨਾਮ ਨਿਰੰਝਨ ਨਿਰਮਲਾ ਸੁਣਐ ਸੁਖ ਹੋਈ ਸੋਨ ਸੁਣ ਮਨ ਵਸਾਈਐ ਬੂਝੈ ਜਨ ਕੋਈ ਬੰਧਿਆ ਉਠਦਿਆ ਨਾ ਵਿਸਰੈ ਸਾਚਾ ਸੱਚ ਸੋਈ ਭਗਤਾਂ ਕੋ ਨਾਮ ਆਧਾਰ ਹੈ ਨਾਮੇ ਸੁਖ ਹੋਈ ਨਾਨਕ ਮਨ ਤਨ ਰਵ ਰਹਿਆ ਗੁਰਮੁਖ ਹਰਿ ਸੋਈ ਸ਼ਲੋਕ ਮਹੱਲਾ ਪਹਿਲਾ ਨਾਨਕ ਤੁਲਿਅਹ ਤੋਲ ਜੇ ਜੀਉ ਪਿਛੈ ਪਾਈਐ ਇਕਸ ਨਾ ਪੁਜੈ ਬੋਲ ਜੇ ਪੂਰੇ ਪੂਰਾ ਕਰ ਮਿਲੈ ਵੱਡਾ ਆਖਣ ਭਾਰਾ ਤੋਲ ਹੋ ਰਹੌਲੀ ਮਤਨੀ ਹੌਲੇ ਬੋਲ ਤਰਤੀ ਪਾਣੀ ਪਰਬਤ ਭਾਰ ਕਿਉ ਕੰਡੈ ਤੋਲੈ ਸੁਨਿਆਰ ਤੋਲਾ ਮਾਸਾ ਰਤਕ ਪਾਏ ਨਾਨਕ ਪੁੱਛਿਆ ਦੇ ਸਜਾਏ ਮੂਰਖ ਅੰਧਿਆ ਅੰਧੀ ਧਾਤ ਕਹਿ ਕਹਿ ਕਹਿਣ ਕਹਾਇਨ ਆਪ ਮਹੱਲਾ ਪਹਿਲਾ ਆਖਣ ਔਖਾ ਸੁਣਨ ਔਖਾ ਆਖ ਨਾ ਜਾ ਪੀ ਆਖ ਇੱਕ ਆਖ ਆਖ ਹੈ ਸ਼ਬਦ ਭਖ ਹੈ ਅਰਧ ਉਰਧ ਦਿਨ ਰਾਤ ਜੇ ਕਹੋ ਹੋਏ ਤਾਂ ਕਿਹੋ ਦਿਸੈ ਜਾਪੈ ਰੂਪ ਨਾ ਜਾਤ ਸਭ ਕਾਰਨ ਕਰਤਾ ਕਰੇ ਕਟਿਓ ਕਟ ਘਟ ਥਾਪ ਆਖਣ ਔਖਾ ਨਾਨਕਾ ਆਖ ਨਾ ਜਾਪੈ ਆਖ ਪੌੜੀ ਨਾਏ ਸੁਣਿਆ ਮਨ ਰਹਾਸੀਐ ਨਾਮੇ ਸ਼ਾਂਤੀ ਆਈ ਨਾਏ ਸੁਣਿਆ ਮਨ ਤ੍ਰਿਪਤੀਐ ਸਭ ਦੁੱਖ ਗਵਾਈ ਨਾਏ ਸੁਣਿਆ ਨਾਉ ਉਪਜੈ ਨਾਮੇ ਵਡਿਆਈ ਨਾਮੇ ਹੀ ਸਭ ਜਾਤ ਪਤ ਨਾਮੇ ਗਤ ਪਾਈ ਗੁਰਮਖ ਨਾਮ ਧਿਆਈਐ ਨਾਨਕ ਲਿਵ ਲਾਈ ਸ਼ਲੋਕ ਮਹੱਲਾ ਪਹਿਲਾ ਝੂਠ ਨਾ ਰਾਗੀ ਝੂਠ ਨਾ ਵੇਦੀ ਝੂਠ ਨਾ ਚੰਦ ਸੂਰਜ ਕੀ ਭੇਦੀ ਝੂਠ ਨਾ ਅੰਨੀ ਝੂਠ ਨਾ ਨਾਈ ਝੂਠ ਨਾ ਮਿਹ ਵਰਿਆ ਸਭ ਥਾਈ ਝੂਠ ਨਾ ਧਰਤੀ ਝੂਠ ਨਾ ਪਾਣੀ ਝੂਠ ਨਾ ਪੌਣੈ ਮਾਹੇ ਸੁਮਾਣੀ ਨਾਨਕ ਨੇ ਗੁਰਿਆ ਗੁਣ ਨਾਹੀ ਕੋਏ ਮੋਹ ਫੇਰਿਆ ਮੂੰਹ ਝੂਠਾ ਹੋਏ ਮਹੱਲਾ ਪਹਿਲਾ ਨਾਨਕ ਚੁਲੀਆਂ ਸੁਚੀਆਂ ਜੇ ਪਰ ਜਾਣੈ ਕੋਈ ਸੁਰਤੇ ਚੁਲੀ ਗਿਆਨ ਕੀ ਜੋਗੀ ਕਾ ਜਤ ਹੋਏ ਬ੍ਰਾਹਮਣ ਚੁਲੀ ਸੰਤੋਖ ਕੀ ਗ੍ਰਿਹੀ ਕਾ ਸਤਿਦਾਨ ਰਾਜੇ ਚੁਲੀ ਨਿਆਮ ਕੀ ਪੜਿਆ ਸੱਚ ਧਿਆਨ ਪਾਣੀ ਚੇਤਨਾ ਧੂਪੈ ਮੋਖ ਪੀਤਾ ਤਿਖ ਜਾਏ ਪਾਣੀ ਪਿਤਾ ਜਗਤ ਕਾ ਫਿਰ ਪਾਣੀ ਸਭ ਖਾਏ ਪੌੜੀ

ਦੁੱਖ ਵਰਤਨ ਸੰਸਾਰ ਦੁੱਖ ਦੁਖੇ ਅੱਗਿਆ ਆਖੀਐ ਪੜ ਪੜ ਕਰਹਿ ਪੁਕਾਰ ਦੁੱਖ ਕੀਆ ਪੰਡਾ ਖੁੱਲੀਆਂ ਸੁਖ ਨਾ ਨਿਕਲਿਓ ਕੋਇ ਦੁੱਖ ਵਿੱਚ ਜੀਉ ਜਲਾਇਆ ਦੁਖੀਆ ਚੱਲਿਆ ਰੋਏ ਨਾਨਕ ਸਿਫਤੀ ਰਤਿਆਂ ਮਨ ਤਾਂ ਨ ਹਰਿਆ ਹੋਇ ਦੁੱਖ ਕੀਆ ਅੱਗੀ ਮਾਰਿਐ ਧੀ ਦੁਖਦਾਰੂ ਹੋਇ ਮਹੱਲਾ ਪਹਿਲਾ ਨਾਨਕ ਦੁਨੀਆ ਭਸ ਰੰਗ ਪਸੂ ਹੂ ਭਸ ਖੇ ਪਸੂ ਭਸ ਕਮਾਵਣੀ ਪੀ ਪਸ ਪਰਿਐ ਦੇ ਜਾਂ ਜੀਉ ਵਿੱਚੋਂ ਕੱਢੀਐ ਪਸੂ ਪਰਿਆ ਜਾਏ ਅੱਗੇ ਲੇਖੈ ਮੰਗਿਆ ਹੋਰ ਦਸੂਣੀ ਪਾਏ ਪੌੜੀ ਨਾਏ ਸੁਣਿਆ ਸੁੱਚ ਸੰਜਮੂ ਜਮ ਨੇੜ ਨਾ ਆਵੇ ਨਾਏ ਸੁਣਿਆ ਘਟ ਚਾਨਣਾ ਹਨੇਰ গো ਆਵੇ ਨਾਇ ਸੁਣਿਆ ਆਪ 부ਝੀਐ ਲਾਹਾ ਨਾਉ ਪਾਵੇ ਨਾਇ ਸੁਣਿਆ ਪਾਪ ਕੱਟਿਐ ਨਿਰਮਲ ਸਚ ਪਾਵੇ ਨਾਨਕ ਨਾਇ ਸੁਣਿਆ ਮੁਖ ਉਜਲੇ ਨਾਉ ਗੁਰਮੁਖ ਧਿਆਵੇ ਸ਼ਲੋਕ ਮਹਲਾ ਪੇ